ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਸਾਰੇ ਦੁਪੱਟਿਆਂ ਨਾਲ ਸੂਟ ਹੋਣਗੇ। ਮੇਰੀਆਂ ਭੈਣਾਂ ਦੇ ਮੈਨੂੰ ਕਮੈਂਟ ਆਉਂਦੇ ਨੇ ਵੀ ਤੁਸੀਂ ਦੁਪੱਟਾ ਨਹੀਂ ਡਾਈ ਕਰਾਉਂਦੇ। ਦੁਪੱਟਾ ਅਸੀਂ ਇਸ ਲਈ ਨਹੀਂ ਡਾਈ ਕਰਾਉਂਦੇ, ਹੁਣ ਭੈਣਾਂ ਦੀ ਡਿਮਾਂਡ ਤੇ ਜਿਹੜੇ ਆਪਾਂ ਦੁਪੱਟੇ ਨੇ ਸੂਟਾਂ ਨਾਲ ਰੈਡੀ ਕਰਵਾਏ ਨੇ। ਇੱਕ ਵਾਰ ਤੁਹਾਨੂੰ ਆਪਾਂ ਦੁਪੱਟੇ ਨਾਲ ਸੂਟ ਦੀ ਲੁੱਕ ਦਿਖਾ ਦਈਏ ਜੀ। ਇਹਦੇ ਵਿੱਚ ਜਿਹੜੇ ਜਿਹੜੇ ਕਲਰ ਅਵੇਲੇਬਲ ਹੋਣਗੇ ਆਪਣੇ ਕੋਲ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਵਾਂਗੇ। ਜੋ ਵੀ ਤੁਹਾਨੂੰ ਪਸੰਦ ਹੈ ਜੀ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੈਸੇਜ ਕਰ ਲਿਆ ਕਰੋ, ਤਾਂ ਕਿ ਫਿਰ ਨਾ ਬਾਅਦ ਦੇ ਵਿੱਚ ਸੇਮ ਪ੍ਰਿੰਟ ਨਹੀਂ ਆਉਂਦਾ। ਜਿਵੇਂ ਹੁਣ ਵੈਲਵਟ ਬਰੋਸਾ ਦੇ ਵਿੱਚ ਜਿਹੜੇ ਪ੍ਰਿੰਟ ਸੀਗੇ ਪਹਿਲਾਂ ਕਾਫੀ ਸੋਹਣੇ ਆਏ ਸੀ, ਹੁਣ ਸੇਮ ਪ੍ਰਿੰਟ ਨਹੀਂ ਆਏ, ਪ੍ਰਿੰਟ ਚੇਂਜ ਹੋ ਗਿਆ, ਫਿਰ ਭੈਣਾਂ ਕਹਿੰਦੀਆਂ ਨੇ ਸੇਮ ਪ੍ਰਿੰਟ ਨਹੀਂ ਹੈਗਾ। ਇਸ ਕਰਕੇ ਪਲੀਜ਼ ਤੁਸੀਂ ਜਲਦੀ ਜਲਦੀ ਕਨਫਰਮ ਕਰ ਸਕਦੇ ਹੋ। ਤੇ ਜਿਹੜੇ ਵੀ ਵੈਲਵਟ ਬਰੋਸਾ ਦੇ ਵਿੱਚ ਸੂਟ ਰਹਿਣਗੇ ਜੀ, ਜਿਹੜੇ ਕਲਰ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ, ਤੁਸੀਂ ਉਹ ਉਹ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਜੇ ਤੁਸੀਂ ਕੋਈ ਹੋਰ ਕਲਰ ਲੈਣਾ ਜੀ ਤਾਂ ਤੁਸੀਂ ਸਾਡੇ ਤੋਂ WhatsApp ਤੇ ਮੈਸੇਜ ਕਰਕੇ ਪਿਕਸ ਲੈ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਇੰਸਟਾਗ੍ਰਾਮ ਦੀ ਆਈਡੀ ਹੈ ਆਪਣੀ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਬਲੌਗ ਵਾਲਾ ਰਾਜਵਿੰਦਰ ਬਲੌਗ, ਉਹਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ। ਉਹਦੇ ਉੱਪਰ ਸ਼ਾਮ ਨੂੰ ਵੀਡੀਓ ਆਉਂਦੀ ਹੈ ਜੀ ਸੱਤ ਤੋਂ ਅੱਠ ਦੇ ਵਿੱਚ ਵਿੱਚ, ਤੇ ਆਰ ਕੇ ਬੁਟੀਕ ਤੇ ਆਉਂਦੀ ਹੈ ਜੀ ਸਵੇਰੇ। ਹੁਣ ਸੌਰੀ ਜੀ, ਪੰਜ ਛੇ ਦਿਨ ਹੋ ਗਏ ਮੈਥੋਂ ਇੱਥੇ ਵੀਡੀਓ ਨਹੀਂ ਪਈ, ਥੋੜਾ ਆਪਾਂ ਬਿਜ਼ੀ ਸੀ, ਜ਼ਿਆਦਾ ਸੀ ਤਾਂ ਕਰਕੇ। ਚਲੋ ਜੀ, ਕੋਸ਼ਿਸ਼ ਕਰਦੇ ਹਾਂ, ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਡੇਲੀ ਵੀਡੀਓ ਪਾਵਾਂ, ਪਰ ਕੀ ਕਰੀਏ, ਇਕੱਲੇ ਜਣਿਆਂ ਮਜਬੂਰੀ ਹੋ ਜਾਂਦੀ ਹੈ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਆਪਾਂ ਤੁਹਾਨੂੰ ਪਹਿਲਾਂ ਦਿਖਾਵਾਂਗੇ ਜੀ ਜਿਹੜਾ ਔਰਗੈਂਜਾ ਦੇ ਵਿੱਚ ਆਪਣੇ ਕੋਲੇ ਆਲ ਓਵਰ ਸੂਟ ਆਇਆ ਹੈ। ਇਹਦੇ ਵਿੱਚ ਚਾਰ ਕਲਰ ਨੇ ਜੀ। ਜੋ ਵੀ ਤੁਹਾਨੂੰ ਪਸੰਦ ਹੈ ਪਲੀਜ਼ ਜਲਦੀ ਜਲਦੀ ਕਨਫਰਮ ਕਰ ਦਿਓ ਜੀ, ਫਿਰ ਸੇਮ ਕਲਰ ਇਹ ਵੀ ਕਾਫੀ ਦਿਨ ਹੋ ਗਏ, ਸੱਤ ਅੱਠ ਦਿਨ ਹੋ ਗਏ, ਹੋ ਸਕਦਾ ਵੀ ਨਾ ਮਿਲਣ, ਪਰ ਤੁਸੀਂ ਹੁਣ ਵੀ ਜੇ ਲੈਣੇ ਨੇ, ਜਿਹੜੇ ਕਲਰ ਆਪਣੇ ਕੋਲ ਅਵੇਲੇਬਲ ਨੇ ਉਹ ਮੈਂ ਤੁਹਾਨੂੰ ਦਿਖਾ ਦੂੰਗੀ, ਬਾਕੀ ਤੁਸੀਂ ਦੇਖ ਸਕਦੇ ਹੋ ਜੀ। ਦੇਖੋ ਜੀ, ਇਹ ਹੈਗਾ ਪੰਜ ਮੀਟਰ ਆਲ ਓਵਰ, ਵਧੀਆ ਤੁਹਾਨੂੰ ਔਰਗੈਂਜਾ ਮਿਲੂਗੀ ਜੀ। ਇਹ ਨਹੀਂ ਹੈਗਾ ਵੀ ਹਨਾ ਹਾਰਡ ਜੀ ਹੋਊਗੀ, ਸੌਫਟ ਵਾਲੀ ਬਹੁਤ ਵਧੀਆ। ਦੇਖੋ ਜੀ, ਜਿਹੜੀ ਚੀਜ਼ ਹੈ ਨਾ ਬ੍ਰਾਂਡ ਦੀ ਜਾਂ ਮਹਿੰਗੀ ਹੋਊਗੀ ਜੀ, ਉਹਦਾ ਹਮੇਸ਼ਾ ਉਹ ਹੁੰਦਾ ਹੈਗਾ, ਰੇਟ ਦਾ ਫਰਕ ਹੀ ਹੁੰਦਾ। ਦੇਖੋ ਜੀ, ਆਪਾਂ ਇਹਦੇ ਨਾਲ ਔਰਗੈਂਜਾ ਲਾਈਨਿੰਗ ਦੇ ਵਿੱਚ ਰੱਖਿਆ ਜੀ ਦੁਪੱਟਾ। ਦੇਖੋ, ਇੱਕ ਤਾਂ ਪਹਿਲਾਂ ਔਰਗੈਂਜਾ ਆਉਂਦੀ ਸੀ ਸਲਿੱਪਰੀ ਜੀ ਜ਼ਿਆਦਾ, ਵੀ ਜਮੀ ਨਹੀਂ ਮੋਢੇ ਤੇ ਖੜਦੀ ਸੀ। ਹੁਣ ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਲਾਈਨਿੰਗ ਰਹਿਣਗੀਆਂ। ਇਹ ਵੀ ਤੁਹਾਨੂੰ ਔਰਗੈਂਜਾ ਦਾ ਮਿਲੂਗਾ। ਇਹਦੇ ਵਿੱਚ ਥੋੜਾ ਅਨੀਅਨ ਸ਼ੇਡ ਤੇ ਇਸ ਦੀ ਆਪਾਂ ਨੇ ਲਾਈ ਹੈ ਜੀ, ਫਿਨਿਸ਼ਿੰਗ ਕੀਤੀ ਹੈ। ਗੁੰਮ ਤੁਹਾਨੂੰ ਲੇਸ ਮਿਲੂਗੀ ਜੀ। ਢਾਈ ਮੀਟਰ ਦਾ ਖੁੱਲਾ ਡੁੱਲਾ ਚੁਤਾਲੀ ਇੰਚ ਤੁਹਾਨੂੰ ਦੁਪੱਟਾ ਮਿਲੂਗਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਬਾਕੀ ਦੁਪੱਟੇ ਦੇ ਨਾਲ ਪ੍ਰਾਈਸ ਦੱਸੇ ਜਾਣਗੇ ਜੀ, ਜਿਹੜੇ ਸੂਟਾਂ ਨਾਲ ਹਨਾ ਦੁਪੱਟੇ ਹੈਗੇ ਨੇ, ਜਿਹੜੇ ਨਾਲ ਨਹੀਂ ਹੈਗੇ ਉਹ ਆਪਾਂ ਵਿਦਆਊਟ ਦੁਪੱਟੇ, ਤੁਹਾਨੂੰ ਪਤਾ ਹੈ ਪਹਿਲਾਂ ਵੀ ਦੱਸੇ ਹੋਏ ਨੇ ਵੀਡੀਓ ਦੇ ਵਿੱਚ, ਅੱਜ ਵੀ ਆਪਾਂ ਦੁਬਾਰਾ ਤੋਂ ਤੁਹਾਨੂੰ ਦੱਸ ਦਾਂਗੇ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ।
ਇਹ ਸੂਟ ਦਾ ਪ੍ਰਾਈਸ ਵਿਦ ਦੁਪੱਟਾ ਰਹੂਗਾ ਜੀ। ਔਰਗੈਂਜਾ ਦਾ ਵਧੀਆ ਵਾਲਾ ਤੁਹਾਨੂੰ ਪਿਓਰ ਵਾਲਾ ਦੁਪੱਟਾ ਮਿਲੂਗਾ ਤੇ ਆਲ ਓਵਰ ਸੂਟ ਮਿਲੂਗਾ ਜੀ ਪੱਚੀ ਸੌ ਰੁਪਏ ਦੇ ਵਿੱਚ, ਵਿਦ ਦੁਪੱਟਾ ਪੈਂਤੀ ਸੌ ਰੁਪਏ ਦੇ ਵਿੱਚ ਰਹੂਗਾ ਜੀ। ਕੋਈ ਵੀ ਦੁਪੱਟਾ ਕਰਵਾਓ ਤੁਸੀਂ ਔਰਗੈਂਜਾ ਦਾ, ਚਾਹੇ ਤੁਸੀਂ ਕੋਈ ਮਰਜ਼ੀ ਕਰਵਾਓ, ਪੈਂਤੀ ਸੌ ਦਾ ਵਿਦ ਦੁਪੱਟਾ ਸੂਟ ਮਿਲੂਗਾ ਜੀ ਆਲ ਓਵਰ। ਅਗਰ ਤੁਸੀਂ ਇਹਨੂੰ ਮੈਚਿੰਗ ਕਰੋਗੇ ਜੀ ਤਾਂ ਤੁਹਾਨੂੰ ਮੈਚਿੰਗ 'ਚ ਇਹ ਤਿੰਨ ਹਜ਼ਾਰ ਰੁਪਏ 'ਚ ਪੈ ਜਾਊਗਾ ਜੀ ਵਿਦ ਦੁਪੱਟਾ। ਜੇ ਤੁਸੀਂ ਬਿਨਾਂ ਉਹ ਤੋਂ ਲੈਣਾ ਵੀ ਦੁਪੱਟਾ ਨਹੀਂ ਲੈਣਾ, ਤਾਂ ਤੁਹਾਨੂੰ ਆਲ ਓਵਰ ਸੂਟ ਇਹ ਪੱਚੀ ਸੌ ਦਾ ਪਊਗਾ। ਜੇ ਤੁਸੀਂ ਮੈਚਿੰਗ ਕਰੋਗੇ ਜੀ ਤਾਂ ਤੁਹਾਨੂੰ ਪਊਗਾ ਇਹ ਇੱਕੀ ਸੌ ਪੰਜਾਹ ਰੁਪਏ ਦਾ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਦਿੰਦੇ ਹਾਂ ਜੀ। ਦੂਸਰਾ ਕਲਰ ਹੈਗਾ ਮਸਟਰਡ, ਇਹ ਕਲਰ ਵੀ ਆਪਣਾ ਸੇਲ ਹੋਇਆ ਹੈ। ਇਹਦੇ ਵਿੱਚ ਜੇ ਤੁਸੀਂ ਤੁਹਾਨੂੰ ਚਾਹੀਦਾ ਤਾਂ ਤੁਸੀਂ ਮੈਸੇਜ ਕਰਕੇ ਸਾਨੂੰ ਦੱਸ ਸਕਦੇ ਹੋ, ਤਾਂ ਆਪਾਂ ਸ਼ਾਪ ਤੋਂ ਰਖਾ ਲਾਂਗੇ। ਹੁਣ ਇੱਕ ਦੋ ਦਿਨ ਦੇ ਵਿੱਚ ਮਿਲ ਜਾਣਗੇ ਜੀ, ਇਸ ਤੋਂ ਬਾਅਦ ਖਤਮ ਹੋ ਜਾਣਗੇ। ਇਹਦਾ ਤੀਸਰਾ ਕਲਰ ਹੈਗਾ ਜੀ ਇਸ ਤਰ੍ਹਾਂ ਦਾ ਰੈੱਡ, ਦੇਖੋ ਜੀ। ਤੇ ਇਹਦਾ ਚੌਥਾ ਕਲਰ ਮਿਲੂਗਾ ਜੀ ਤੁਹਾਨੂੰ ਰਾਣੀ ਕਲਰ। ਇਹ ਕਲਰ ਆਪਣੇ ਕੋਲ ਅਵੇਲੇਬਲ ਨੇ। ਇਹਦੇ ਵਿੱਚ ਚਾਰ ਹੀ ਕਲਰ ਸੀਗੇ, ਇਹ 'ਚ ਹੋਰ ਕਲਰ ਪੰਜਵਾਂ ਨਹੀਂ ਹੈਗਾ। ਬਾਕੀ ਤੁਹਾਡੀ ਚੋਇਸ ਆ, ਜਿਵੇਂ ਦਾ ਤੁਸੀਂ ਸੂਟ ਕਹੋਗੇ ਆਪਾਂ ਉਵੇਂ ਦਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਦੇਖੋ ਜੀ, ਇਹ ਹੋ ਗਿਆ। ਇਹ ਵੀ ਆਪਣਾ ਪਾਰਸਲ ਲਗਾਉਣ ਵਾਲੇ ਨੇ, ਤਾਂ ਕਰਕੇ ਮੈਨੂੰ ਵੀਡੀਓ ਬਣਾਉਣੀ ਪੈ ਰਹੀ ਹੈ ਇਹਨਾਂ ਦੀ। ਪਤਾ ਫਿਰ ਭੈਣਾਂ ਕਹਿੰਦੀਆਂ ਨੇ, ਪਤਾ ਕਿ ਦੇਖ ਕੇ ਚੀਜ਼ ਪਤਾ ਲੱਗ ਜਾਂਦਾ ਵੀ ਦੁਪੱਟੇ ਨਾਲ ਕਿੰਨੀ ਕੁ ਲੁੱਕ ਬਦਲੀ ਹੋਈ ਹੈ ਸੂਟ ਦੀ। ਦੇਖੋ ਜੀ, ਚਲੋ ਜੀ, ਇਸ ਤੋਂ ਬਾਅਦ ਅਗਲਾ ਸੂਟ ਆ ਗਿਆ ਜੀ ਤੁਹਾਨੂੰ ਬਰਬਰੀ ਸ਼ਿਮਰ ਦੇ ਵਿੱਚ ਰਹੂਗਾ ਜੀ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ ਜੀ। ਇਹ ਵੀ ਜੇ ਤੁਸੀਂ ਐਵੇਂ ਦਾ ਸੇਮ ਕਲਰ ਲੈਣਾ ਤਾਂ ਇਹਦੇ ਲਈ ਜਲਦੀ ਜਲਦੀ ਮੈਸੇਜ ਕਰੋ ਜੀ। ਇਹ ਤਿੰਨ ਸੂਟ ਆਪਾਂ ਦੁਬਾਰਾ ਤੋਂ ਰਿਪੀਟ ਦੇ ਵਿੱਚ ਉਹ ਕਰੇ ਨੇ। ਦੇਖੋ ਜੀ, ਬਰਬਰੀ ਸ਼ਿਮਰ ਦੇ ਵਿੱਚ ਸ਼ਰਟ ਰਹੂਗੀ, ਇਹਦੇ ਨਾਲ ਇਸ ਤਰ੍ਹਾਂ ਦੀ ਸ਼ਾਈਨਿੰਗ ਵਾਲੀ ਜੋਹਾ ਸਿਲਕ ਦੀ ਹੈਗੀ ਹੈ ਜੀ ਸਲਵਾਰ। ਇਹਦੇ ਨਾਲ ਆਪਾਂ ਨੇ ਸਿਮਰ ਦਾ ਹੀ ਰੱਖਿਆ ਜੀ ਦੁਪੱਟਾ, ਸ਼ਿਮਰ ਸ਼ਾਈਨਿੰਗ ਤੋਂ ਜਿਵੇਂ ਸ਼ਰਟ ਦੇ ਵਿੱਚ ਸ਼ਾਈਨਿੰਗ ਹੈ ਜੀ, ਬਰਬਰੀ ਸਿਮਰ ਦਾ ਦੁਪੱਟਾ ਮਿਲੂਗਾ ਤੁਹਾਨੂੰ। ਦੇਖੋ, ਦੁਪੱਟੇ ਦੇ ਵਿੱਚ ਵੀ ਸ਼ਾਈਨਿੰਗ ਮਿਲੂਗੀ। ਇਹਨੂੰ ਆਪਾਂ ਗੋਲਡਨ ਲੇਸ ਦੇ ਗੋਟਾ ਦੇ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਨੂੰ। ਦੇਖੋ, ਬਹੁਤ ਪਿਆਰੀ ਚੀਜ਼ ਹੈ ਇਹ, ਪਾਰਟੀ ਵੀਅਰ ਸੂਟ ਬਣ ਜਾਂਦੇ ਨੇ ਐਵੇਂ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲਓ ਸਕਰੀਨਸ਼ਾਟ ਤੇ ਮੈਸੇਜ ਕਰੋ ਜੀ। ਇਹ ਤੁਹਾਨੂੰ ਵਿਦ ਦੁਪੱਟਾ ਤਿੰਨ ਹਜ਼ਾਰ 'ਚ ਸੂਟ ਪਏਗਾ ਜੀ। ਜੇ ਤੁਸੀਂ ਇਹ ਇਕੱਲਾ ਮੈਚਿੰਗ ਸੂਟ ਲੈਣਾ ਤਾਂ ਤੁਹਾਨੂੰ ਪਊਗਾ ਦੋ ਹਜ਼ਾਰ ਦੇ ਵਿੱਚ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਵੀ ਤੁਸੀਂ ਸੂਟ ਕਹੋਗੇ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਉਹਦੇ ਵਿੱਚ ਆਪਾਂ ਕਲਰ ਦਿਖਾ ਦਿੰਦੇ ਹਾਂ ਤੁਹਾਨੂੰ ਬਰਬਰੀ ਸਿਮਰ ਦੇ ਵਿੱਚ ਜਿਹੜੇ ਮੈਂ ਆਪਣੇ ਕੋਲ ਹੈਗੇ ਨੇ ਜੀ। ਦੇਖੋ, ਇਹ ਹੈਗਾ ਜੀ ਇਸ ਤਰ੍ਹਾਂ ਦਾ ਲਾਈਟ ਪਿਸਤਾ ਕਲਰ ਹੈ, ਇਹਦੇ ਨਾਲ ਵੀ ਜੋਹਾ ਸਿਲਕ ਦੀ ਰਹੇਗੀ ਜੀ ਸਲਵਾਰ। ਦੂ ਤੀਸਰਾ ਕਲਰ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ, ਸੇਮ ਕਲਰ ਦਿਖ ਰਿਹਾ ਵੀਡੀਓ ਦੇ ਵਿੱਚ। ਚੌਥਾ ਕਲਰ ਆ ਗਿਆ ਜੀ ਇਹਦਾ ਇਹ ਵਾਲਾ। ਕਲਰ ਨੇ ਜਿਹੜੇ ਸਾਰੇ ਸਰਦਾਰੀ ਲੁੱਕ ਦੇ ਕਲਰ ਨੇ। ਦੇਖੋ ਜੀ, ਚੌਥਾ ਕਲਰ। ਇਹ ਦੁਪੱਟਾ ਐਡ ਕਰਵਾਉਂਗੇ ਜੀ ਤਾਂ ਤੁਹਾਨੂੰ ਤਿੰਨ ਹਜ਼ਾਰ ਚ ਪਊਗਾ। ਇਹਦੇ ਵਿੱਚ ਇਹ ਕਲਰ ਆਪਣੇ ਕੋਲ ਇਸ ਟਾਈਮ ਅਵੇਲੇਬਲ। ਇਹਦੇ ਵਿੱਚ ਵੀ ਚਾਰ ਹੀ ਕਲਰ ਸੀ, ਚਾਰੋਂ ਆਪਾਂ ਨੇ ਲੈ ਆਂਦੇ। ਬਾਕੀ ਪੰਜਵਾਂ ਕਲਰ ਇਹਦੇ ਵਿੱਚ ਨਹੀਂ ਹੋਊਗਾ। ਜੇ ਤੁਸੀਂ ਕਹੋਗੇ ਵੀ ਹੋਰ ਪਿਕ ਸੈਂਡ ਕਰ ਦਿਓ ਤੁਹਾਨੂੰ।
ਇਸ ਤੋਂ ਬਾਅਦ ਆ ਗਿਆ ਜੀ ਵੈਲਵਟ ਬਰੋਸਾ ਦੇ ਵਿੱਚ ਪੀਚ ਕਲਰ। ਇਹ ਨਾ ਦੇਖੋ ਜੀ, ਆਪਣੇ ਸੇਲ ਹੋਏ ਹੋਏ ਸੂਟ ਨੇ, ਇਹਦੇ ਵਿੱਚ ਕਲਰ ਨਹੀਂ ਹੈਗਾ ਹੋਰ। ਮੈਂ ਤੁਹਾਨੂੰ ਜਿਹੜੇ ਅਵੇਲੇਬਲ ਕਲਰ ਨੇ ਇਹਦੇ ਉਹ ਦਿਖਾਉਂਗੀ। ਇਹਦੇ ਨਾਲ ਆਪਾਂ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ, ਇਹਦੇ ਨਾਲ ਚਨੂਨ ਦਾ ਰੱਖਿਆ ਦੁਪੱਟਾ। ਦੇਖੋ ਜੀ, ਸਲਵਾਰ ਨਾਲ ਦਾ ਤੇ ਇਸ ਦੇ ਆਪਾਂ ਨੇ ਕਲਰ ਦੇ ਨਾਲ ਮਿਲਦੀ ਜੁਲਦੀ ਆਪਾਂ ਨੇ ਜਿਹੜੀ ਫਿਨਿਸ਼ਿੰਗ ਦਿੱਤੀ ਹੈ, ਗੋਟਾ ਬਹੁਤ ਵਧੀਆ। ਦੇਖੋ ਜੀ, ਆਪਾਂ ਨੂੰ ਬਿਲਕੁਲ ਚੈੱਕ ਦੇਖਣਾ ਪੈਂਦਾ ਹੁੰਦਾ ਹੈ ਨਾ ਵੀ ਕਿਹੜੀ ਚੀਜ਼ ਕਿਹੜੇ ਨਾਲ ਜੱਚ ਰਹੀ ਹੈ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵਿਦਆਊਟ ਦੁਪੱਟਾ ਰਹੂਗਾ ਜੀ ਬਾਈ ਸੌ ਪੰਜਾਹ ਰੁਪਏ। ਅਗਰ ਤੁਸੀਂ ਦੁਪੱਟਾ ਰੈਡੀ ਕਰਾਓਗੇ ਜੀ, ਫਿਨਿਸ਼ਿੰਗ ਕਰਵਾ ਕੇ ਓਕੇ ਕਰਕੇ ਸਾਰਾ ਕੁਝ, ਤਾਂ ਤੁਹਾਨੂੰ ਪਊਗਾ ਜੀ ਬੱਤੀ ਸੌ ਪੰਜਾਹ ਰੁਪਏ ਦੇ ਵਿੱਚ। ਦੇਖੋ, ਸਾਰੇ ਸੂਟ ਨੇ ਜਿਹੜੇ ਵਧੀਆ ਬ੍ਰਾਂਡ ਦੇ ਰਹਿਣਗੇ। ਬਾਕੀ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਅਵੇਲੇਬਲ ਦਿਖਾ ਦਿੰਦੀ ਹਾਂ ਜਿਹੜੇ ਵੀ ਹੈਗੇ ਨੇ। ਦੂਸਰਾ ਕਲਰ ਹੈਗਾ ਆਪਣਾ ਸੇਲ ਹੋਇਆ ਹੋਇਆ ਜਿਹੜਾ ਗ੍ਰੇ ਕਲਰ ਜੀ। ਦੇਖੋ, ਇਸ ਦੇ ਵਿੱਚ ਹੀ ਇਹਦੇ ਨਾਲ ਆਪਾਂ ਨੇ ਦੁਪੱਟੇ ਡਾਈ ਕਰਵਾਏ ਨੇ। ਹੁਣ ਆਪਾਂ ਤੁਹਾਨੂੰ ਦੁਪੱਟਿਆਂ ਦੇ ਨਾਲ ਸੂਟ ਹੈ ਜਿਹੜੇ ਦੁਬਾਰਾ ਤੋਂ ਚੈੱਕ ਕਰਾ ਰਹੇ ਹਾਂ। ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਕਲਰ ਰਹੂਗਾ ਤੇ ਇਹਦੇ ਨਾਲ ਨੈਚੁਰਲ ਕਰੇਪ ਦੀ ਹੈਗੀ ਹੈ ਜੀ ਸਲਵਾਰ ਤੇ ਚਨੂਨ ਦਾ ਦੁਪੱਟਾ ਰੱਖਿਆ ਆਪਾਂ ਨੇ ਇਹਦੇ ਨਾਲ। ਦੇਖੋ, ਇਸ ਤਰ੍ਹਾਂ ਦੀ ਆਪਾਂ ਨੇ ਸੂਟ ਦੇ ਕਲਰ ਮਿਲਦੇ ਜੁਲਦੇ ਤੇ ਸਲਵਾਰ ਦੇ ਨਾਲ ਦੀ ਆਪਾਂ ਨੇ ਇਸ ਨੂੰ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਜੀ। ਚਲੋ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜੇ ਇਹਦੇ ਵਿੱਚ ਬਰਬਰੀ ਆਪਣੇ ਕੋਲੇ ਵੈਲਵਟ ਬਰੋਸਾ ਦੇ ਵਿੱਚ ਜਿਹੜੇ ਕਲਰ ਅਵੇਲੇਬਲ ਨੇ। ਇੱਕ ਕਲਰ ਰਹਿ ਗਿਆ ਜੀ ਗ੍ਰੀਨ, ਬਸ ਇਹ ਸੂਟ ਸਿੰਗਲ ਹੀ ਹੈ, ਇੱਕੋ ਹੀ ਸੂਟ ਰਹਿ ਗਿਆ ਇਹਦੇ ਵਿੱਚ। ਇਹ ਵਾਲਾ ਦੇਖੋ ਜੀ, ਇਹ ਤੁਹਾਨੂੰ ਬਿਨਾਂ ਦੁਪੱਟੇ ਤੋਂ ਬੱਤੀ ਸੌ ਬਾਈ ਸੌ ਪੰਜਾਹ ਰੁਪਏ ਦੇ ਵਿੱਚ ਪਏਗਾ। ਇਸ ਤਰ੍ਹਾਂ ਦੀ ਨੈਚੁਰਲ ਕਰੇਪ ਦੀ ਸਲਵਾਰ ਹੈ। ਇੱਕ ਕਲਰ ਹੈਗਾ ਜੀ ਇਹਦੇ ਵਿੱਚ ਰਾਇਲ ਬਲੂ। ਦੋ ਸੂਟ ਰਹਿ ਗਏ ਜੀ, ਦੋ ਕਲਰ ਰਹਿ ਗਏ ਇਹਦੇ ਵਿੱਚ। ਜੇ ਤੁਹਾਨੂੰ ਜਿਹੜਾ ਵੀ ਪਸੰਦ ਹੈ, ਇਹ ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਹੜੀ ਮੇਰੀ ਭੈਣ ਦੀ ਪੇਮੈਂਟ ਪਹਿਲਾਂ ਆ ਗਈ ਜੀ। ਦੇਖੋ ਜੀ, ਇਸ ਤਰ੍ਹਾਂ ਦੀ ਆਪਾਂ ਨੇ ਇਹਦੇ ਨਾਲ ਸਲਵਾਰ ਲਾਈ ਹੋਈ ਹੈ ਕਰੇਪ ਦੀ, ਰਾਇਲ ਬਲੂ ਕਲਰ ਹੈ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲਓ ਸਕਰੀਨਸ਼ਾਟ ਤੇ ਆਪਣਾ ਸੂਟ ਬੁੱਕ ਕਰੋ। ਇਸ ਤੋਂ ਬਾਅਦ ਆ ਗਿਆ ਜੀ ਰਾਣੀ ਕਲਰ ਚਨੂਨ ਦਾ। ਇਹਦੇ ਵਿੱਚ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ। ਆਪਾਂ ਪਹਿਲਾਂ ਵੀਡੀਓ ਪਾਈ ਹੋਈ ਹੈ ਜੀ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ ਜਾਂ ਮੇਰੇ ਤੋਂ ਦੁਬਾਰਾ ਤੋਂ ਤੁਸੀਂ ਪਿਕਸ ਲੈ ਸਕਦੇ ਹੋ। ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਆਫ ਵਾਈਟ ਕਲਰ ਦੀ ਰੱਖੀ ਹੈ ਜੀ ਸਲਵਾਰ ਤੇ ਇਹਦੇ ਨਾਲ ਆਪਾਂ ਨੇ ਟਾਈ ਡਾਈ ਕੀਤਾ ਜੀ ਇਸ ਤਰ੍ਹਾਂ ਦਾ ਦੁਪੱਟਾ। ਬਹੁਤ ਸੋਹਣੀ ਟਾਈ ਡਾਈ ਹੋਈ ਹੋਈ ਹੈ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਦੇਖੋ ਜੀ, ਇਹ ਆਪਣਾ ਤੀਜਾ ਸੂਟ ਜਾ ਰਿਹਾ ਜੀ। ਇਹਦੇ ਵਿੱਚ ਕਲਰ ਕਾਫੀ ਨੇ, ਥੋੜਾ ਜਿਹਾ ਰਾਣੀ ਕਲਰ ਦੀ ਜ਼ਿਆਦਾ ਡਿਮਾਂਡ ਹੋ ਰਹੀ ਹੈ। ਇਹਦੇ ਨਾਲ ਸ਼ਰਟ ਦੇ ਵਿੱਚ ਸ਼ਾਈਨਿੰਗ ਹੈ, ਇਸ ਲਈ ਆਪਾਂ ਨੂੰ ਸ਼ਾਈਨਿੰਗ ਵਾਲਾ ਜਿਹੜਾ ਗੋਟਾ ਲਾ ਕੇ ਸੂਟ ਨੂੰ ਫਿਨਿਸ਼ਿੰਗ ਦੇਣੀ ਪੈਂਦੀ ਹੈ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਪ੍ਰਿੰਟ, ਕਲਰ, ਪ੍ਰਾਈਜ਼ ਤੁਹਾਨੂੰ ਪਸੰਦ ਆਏ ਹੋਣਗੇ।
ਵੀਡੀਓ ਨੂੰ ਕਰ ਦਿਓ ਜੀ ਅੱਗੇ ਤੋਂ ਅੱਗੇ ਸ਼ੇਅਰ, ਤੇ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੋ ਤੁਸੀਂ ਮੈਨੂੰ ਆਰ ਕੇ ਬੁਟੀਕ ਤੇ। ਹੁਣ ਭੈਣਾਂ ਥੋੜਾ ਜਿਹਾ ਹੋ ਗਿਆ ਪਤਾ ਨਹੀਂ ਵੀਡੀਓ ਨਹੀਂ ਪਾਉਂਦੇ, ਤੇ ਆਪਾਂ ਹੁਣ ਡੇਲੀ ਵੀਡੀਓ ਪਾਵਾਂਗੇ। ਅੱਜ ਵਾਲੀ ਵੀਡੀਓ ਤੇ ਤੁਸੀਂ ਪੂਰਾ ਸ਼ਾਮ ਤੱਕ ਮੈਨੂੰ ਰਿਸਪੌਂਸ ਦੇ ਦਿਓ ਵੀ ਹਾਂ, ਅਸੀਂ ਤੁਹਾਡੀ ਵੀਡੀਓ ਦੀ ਪੂਰੀ ਵੇਟ ਕਰ ਰਹੇ ਸੀ ਜੀ। ਥੋੜਾ ਬਿਜੀ ਹੋਣ ਕਰਕੇ ਮੈਥੋਂ ਵੀਡੀਓ ਨਹੀਂ ਪਈ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਤੁਸੀਂ ਮੇਰੇ ਸੂਟਾਂ ਨੂੰ ਬਹੁਤ ਪਿਆਰ ਦਿੰਦੇ ਹੋ, ਤੇ ਮੇਰੇ ਦੋਨੇ ਚੈਨਲ ਬਣੇ ਹੋਏ ਨੇ ਜਿਹੜੇ YouTube ਤੇ, ਉਹਨਾਂ ਨੂੰ ਵੀ ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਅੱਗੇ ਸ਼ੇਅਰ ਕਰਦਿਆ ਕਰੋ ਜੀ, ਤਾਂ ਕਿ ਹਰ ਇੱਕ ਭੈਣ ਕੋਲੇ ਸੂਟਾਂ ਦਾ ਨੋਟੀਫਿਕੇਸ਼ਨ ਜਾ ਸਕੇ। ਜਿੰਨਾ ਭੈਣਾਂ ਨੇ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਜੀ, ਤਾਂ ਉਹ ਜਲਦੀ ਜਲਦੀ ਆਰਡਰ ਕਰ ਲਓ। ਫਿਰ ਧੁੰਦ ਪੈਣ ਤੇ ਲੱਗੀ ਨਾ ਜੀ, ਫਿਰ ਕਾਰੀਗਰ ਕੋਲੋਂ ਬਹੁਤ ਕੰਮ ਮੁਸ਼ਕਲ ਨਿਬੜਦਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।